ਸਿਆਣੇ ਕਹਿੰਦੇ ਹਨ ਕਿ ਦੀਏ ਥੱਲੇ ਹਮੇਸ਼ਾ ਹਨੇਰਾ ਹੁੰਦਾ ਹੈ ਤੇ ਇਹ ਕਹਾਵਤ ਨਗਰ ਕੌਂਸਲ ਰਾਮਪੁਰਾ ਫੂਲ ਦੇ ਫਿੱਟ ਬੈਠਦੀ ਹੈ, ਜਿਹੜੀ ਕਿ ਸ਼ਹਿਰ ਵਿੱਚ ਸੀਵਰੇਜ ਤੇ ਮੀਂਹ ਦੇ ਪਾਣੀ ਦੀ ਨਿਕਾਸੀ ਉਚਿਤ ਪ੍ਰਬੰਧ ਕਰਨ ਦੀ ਬਚਨਵੱਧ ਹੈ, ਪਰ ਖੁਦ ਨਗਰ ਕੌਂਸਲ ਦਾ ਦਫ਼ਤਰ ਮੀਂਹ ਦੇ ਪਾਣੀ ਦੀ ਨਿਕਾਸੀ ਨਾ ਹੋਣ ਅਤੇ ਬੰਦ ਪਏ ਸੀਵਰੇਜ ਸਿਸਟਮ ਕਾਰਨ ਜਲਥਲ ਹੋਇਆ ਪਿਆ ਹੈ। ਕਰੀਬ 10 ਸਾਲ ਬਾਅਦ ਬੇਸਕ ਨਗਰ ਕੌਂਸਲ ਦੇ ਪ੍ਰਧਾਨ ਤੇ ਵਾਇਸ ਪ੍ਰਧਾਨ ਦੀ ਚੋਣ ਹੋ ਚੁੱਕੀ ਹੈ, ਪਰ ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ ਜਿਉ ਦੀ ਤਿਉ ਬਣੀ ਹੋਈ ਹੈ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਸਿਆਣੇ ਕਹਿੰਦੇ ਹੈ ਕਿ ਦੀਏ ਤਲੇ ਹਮੇਸ਼ਾ ਹਨੇਰਾ ਹੀ ਹੁੰਦਾ ਹੈ। ਜੀ ਹਾਂ, ਇਹ ਉਦਾਹਰਨ ਸੱਚ ਸਾਬਤ ਹੁੰਦੀ ਹੈ ਨਗਰ ਕੌਂਸਲ ਰਾਮਪੁਰਾ ਫੂਲ ਤੇ, ਜਿਹੜੀ ਕਿ ਖੁਦ ਸ਼ਹਿਰ ਦੇ ਪੂਰੇ ਮੀਂਹ ਦੇ ਪਾਣੀ ਸੀਵਰੇਜ ਸਿਸਟਮ ਦਾ ਸੁਚਾਰੂ ਢੰਗ ਨਾਲ ਚਲਾਉਣ ਦਾ ਪ੍ਰਬੰਧ ਕਰਦੀ ਹੈ, ਪਰੰਤੂ ਉਹਨਾਂ ਦਾ ਖੁਦ ਦਾ ਮੁਖਿਆਲਿਆ ਦਫ਼ਤਰ ਜਿਹੜਾ ਕਿ ਸ਼ਹਿਰ ਦੇ ਵਿੱਚ ਵਿਚਕਾਰ ਬਣਿਆ ਹੋਇਆ ਹੈ, ਉਹ ਪੂਰੀ ਤਰ੍ਹਾਂ ਪਾਣੀ ਵਿੱਚ ਡੁੱਬ ਜਾਂਦਾ ਹੈ। ਇੱਕ ਦਿਨ ਦੇ ਮੀਂਹ ਪੈਣ ਨਾਲ ਹੀ ਅੱਜ ਦਫ਼ਤਰ ਦਾ ਇਹ ਹਾਲ ਹੈ ਵੀ ਇਹਦੇ ਵਿੱਚ ਬੰਦਾ ਪੈਦਲ ਅੰਦਰ ਜਾ ਨਹੀਂ ਸਕਦਾ, ਬਿਨਾਂ ਵਹੀਕਲ ਤੋਂ ਤੁਸੀਂ ਦਫ਼ਤਰ ਦੇ ਵਿੱਚ ਐਂਟਰੀ ਕਰ ਹੀ ਨਹੀਂ ਸਕਦੇ। ਗਨੀਮਤ ਹੈ ਵੀ ਅੱਜ ਐਤਵਾਰ ਹੋਣ ਕਰਕੇ ਛੁੱਟੀ ਹੈ ਤੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਪਰੰਤੂ ਕੱਲ੍ਹ ਨੂੰ ਸੋਮਵਾਰ ਦਫ਼ਤਰ ਖੁੱਲ੍ਹੇਗਾ, ਪਰ ਲੋਕਾਂ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ। ਪਿਛਲੇ ਦਿਨੀ ਨਗਰ ਕੌਂਸਲ ਵਿੱਚ ਪ੍ਰਧਾਨ ਤੇ ਉਪ ਪ੍ਰਧਾਨ ਦੀ ਚੋਣ ਕੀਤੀ ਗਈ ਹੈ। ਬੇਸ਼ੱਕ ਕਈ ਸਾਲਾਂ ਬਾਅਦ ਨਗਰ ਕੌਂਸਲ ਨੂੰ ਪ੍ਰਧਾਨ ਮਿਲ ਚੁੱਕਿਆ ਹੈ, ਪਰੰਤੂ ਅੱਜ ਵੀ ਕੰਮਕਾਰ ਠੱਪ ਪਿਆ ਹੈ। ਨਾ ਤਾਂ ਪ੍ਰਧਾਨ ਨੇ ਹਜੇ ਆਪਣਾ ਕਾਰਜਭਾਰ ਸਾਂਭਿਆ ਹੈ, ਨਾ ਹੀ ਕੋਈ ਸ਼ਹਿਰ ਦੇ ਵਿੱਚ ਵਿਕਾਸ ਕਾਰਜ ਦੀ ਕੋਈ ਮੀਟਿੰਗ ਕੀਤੀ ਗਈ ਹੈ ਜਾਂ ਕੋਈ ਬੰਦੋਬਸਤ ਕੀਤਾ ਗਿਆ ਹੈ। ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਸ਼ਹਿਰ ਦੇ ਸੀਵਰੇਜ ਪਾਣੀ ਦੇ ਨਿਕਾਸੀ ਲਈ ਜਿਹੜਾ ਕਿ ਟਰੀਟਮੈਂਟ ਪਲਾਂਟ ਬਣਾਇਆ, ਉੱਥੋਂ ਦੀਆਂ ਮੋਟਰਾਂ ਬੁਰੀ ਤਰ੍ਹਾਂ ਬੰਦ ਪਈਆਂ ਨੇ, ਜਿਸ ਕਰਕੇ ਇਹ ਪਾਣੀ ਦਾ ਠਹਿਰਾਵ ਹੋ ਰਿਹਾ ਹੈ ਤੇ ਨਗਰ ਕੌਂਸਲ ਸਮੇਤ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਪਾਣੀ ਦੇ ਇਸ ਤਰ੍ਹਾਂ ਹੀ ਛੱਪੜ ਲੱਗੇ ਹੋਏ ਹਨ।